ਉਹ ਕਿਆ ਗੱਲ ਕਰਤੀ ਸੁੱਖਿਆ, ਮੇਰੀ ਗੱਲ ਸੁਣੋ, ਐ ਕਿਵੇਂ ਬਣ ਜੂ ਦਾਲ ਇਹ? ਤੂੰ ਮੈਨੂੰ ਐ ਫੜਾ ਇੱਧਰ ਨੂਣ ਮਿਰਚ ਮੈਨੂੰ ਫੜਾ, ਮੈਂ ਆਪੇ ਆਪਦੇ ਹਿਸਾਬ ਨਾਲ ਪਾ ਲੂੰ। ਓਏ ਚੰਨੀ, ਤੇਰਾ ਕੀ ਪਤਾ ਸਾਰੇ ਹੀ ਪਾ ਦੇ, ਓਏ ਮੇਰੀ ਘਰੇ ਲੜਾਈ ਕਰਾਏਗਾ। ਨਾਲੇ ਸਿੰਮੂ ਮਿਣ ਕੇ ਧਰ ਕੇ ਗਈ ਆ, ਮੈਂ ਤਾਂ ਤੈਨੂੰ ਐ ਕਹਿਣਾ ਵੀ ਚੁੰਡੀ ਚੁੰਡੀ ਕਪਾ ਦੀ, ਦੇਖੀ ਜਾਊ, ਘੱਟ ਪਾਣੀ ਪਾ ਲਈ ਵਿੱਚ। ਉਹ ਕਿਆ ਗੱਲ ਕਰਤੀ ਸੁੱਖਿਆ, ਮੇਰੀ ਗੱਲ ਸੁਣ, ਜਿਹੜੇ ਹਿਸਾਬ ਨਾਲ ਤੂੰ ਸਬਜ਼ੀ ਬਣਾਏਗਾ ਉਹ ਸਬਜ਼ੀ ਨਾਲ ਤਾਂ ਮੈਨੂੰ ਐ ਲੱਗਦਾ ਵੀ ਆਲੂ ਉੱਤੀ ਦਿਖਣਗੇ ਪਾਣੀ ਦੇ। ਪਾਣੀ ਜੇ ਨਾ ਪਾਇਆ, ਪਾਣੀ ਤਾਂ ਇਹਦੇ ਵਿੱਚ ਵੱਧ ਪਾਉਣਾ ਪਊ ਆਪਾਂ ਨੂੰ, ਅੱਧਾ ਪਤੀਲਾ ਕਰਕੇ ਧਰਨਾ ਪਊ, ਫੇਰ ਕਿਤੇ ਜਾ ਕੇ ਬਣੂ ਦਾਲ। ਸੁੱਖਿਆ, ਫੇਰ ਮੈਨੂੰ ਲੱਗਦਾ ਬਾਈ ਆਪਦੀ ਲੈ ਜਾ ਪਤੀਲੀ ਜੀ ਚੱਕ ਕੇ, ਮੈਂ ਤਾਂ ਨਹੀਂ ਐ ਕਰ ਸਕਦਾ, ਮੈਨੂੰ ਸਿੰਮੂ ਨੇ ਆਉਣ ਸਾਰੀ ਕਲੇਸ਼ ਖੜਾ ਕਰ ਲੈਣਾ ਮੇਰੇ ਨਾਲ। ਬਾਈ ਬਣ ਕੇ ਤੂੰ ਐ ਨਾ ਕਰ, ਜਾ ਜੇ ਤੇਰੇ ਕੋਲ ਪੰਜ ਦਸ ਰੁਪਏ ਹੈਗੇ ਨਾ ਮੁੱਲ ਹੀ ਲਿਆ। ਉਹ ਕਿਆ ਗੱਲ ਕਰਤੀ ਸੁੱਖਿਆ, ਇੰਨਾ ਡਰਦਾ ਯਾਰ ਤੂੰ ਤਾਂ, ਕਮਾਲ ਹੀ ਕਰੀ ਜਾਂਦਾ ਜਮੀ, ਤੈਨੂੰ ਤਾਂ ਯਾਰ ਬਾਹਲਾ ਹੀ ਡਰਦਾ ਉਹ ਤੂੰ ਤਾਂ। ਮੈਂ ਜੇ ਬਾਹਰ ਰੌਲਾ ਪਾਤਾ ਨਾ ਤੇਰੀ ਬੇਇੱਜ਼ਤੀ ਬਾਹਲੀ ਹੋ ਬਾਈ। ਉਹ ਨਾ ਯਾਰ ਚੰਨੀ, ਆਏ ਨਾ ਕਰੀਂ, ਦੇਖ ਲੈ ਬਾਈ ਬਣ ਕੇ ਜੇ ਇਹੋ ਜਿਹਾ ਕੰਮ ਕਰਨਾ ਨਾ, ਮੈਂ ਤੈਨੂੰ ਦੱਸਤਾ ਆਪਣੀ ਯਾਰੀ ਟੁੱਟ ਜਾਊ ਬਾਈ। ਹੁਣ ਦੇਖ ਲੈ ਆਪਾਂ ਇੱਕ ਦੂਜੇ ਦੇ ਸਾਥ ਚ ਖੜਦੇ ਆਂ, ਅੱਜ ਦਾਲ ਬਣਾਉਣ ਵੇਲੇ ਵੀ ਇੱਕ ਦੂਜੇ ਨਾਲ।